ਕਿਸੇ ਤਰ੍ਹਾਂ ਦਾ ਵੀ ਫਬਦਾ ਨਹੀਂ। ਸਿੱਧੀ ਗੱਲ ਸਮਝੀਏ ਵੀ ਜੋ ਪ੍ਰਭੂ ਪਰਮਾਤਮਾ ਦਾਤਾਂ ਦੇ ਰਿਹਾ, ਸੁੱਖ ਸਹੂਲਤਾਂ, ਅੰਨ ਪਾਣੀ, ਪਹਿਨਣ ਵਾਸਤੇ ਕੱਪੜਾ, ਰਹਿਣ ਵਾਸਤੇ ਮਕਾਨ, ਤੈਨੂੰ ਇੰਨੀਆਂ ਸੁੱਖ ਸਹੂਲਤਾਂ ਦੇ ਰਿਹਾ, ਤੂੰ ਉਸ ਪ੍ਰਭੂ ਦੇ ਨਾਮ ਜਪਣ ਵਿੱਚ ਆਲਸ ਕਰਦਾ ਇਨਸਾਨ। ਉਹਦੀ ਬੰਦਗੀ ਤੋਂ ਤੂੰ ਦੌੜ ਰਿਹਾ, ਭੱਜ ਰਿਹਾ, ਉਹਦੀ ਬੰਦਗੀ ਨਹੀਂ ਕਰਦਾ। ਆਪਦੀਆਂ ਉਹਦੀਆਂ ਦਿੱਤੀਆਂ ਹੋਈਆਂ ਸੁੱਖ ਸਹੂਲਤਾਂ ਦੇ ਵਿੱਚ ਖਚਤ ਹੋਇਆ ਹੋਇਆ ਆਪਣਾ ਮਨੁੱਖਾ ਜੀਵਨ ਬੇਕਾਰ ਗੁਆ ਰਿਹਾ। ਹਾਲਾਂਕਿ ਆਪਾਂ ਜੇ ਬਾਹਰੀ ਧਾਰਨਾ ਲਈਏ, ਕੋਈ ਆਪਣਾ ਭੈਣ ਭਰਾ ਜਾਂ ਕੋਈ ਘਰ ਦਾ ਸਿਸਟਮ ਚਲਾਉਣ ਵਾਲਾ, ਚਾਹੇ ਭੈਣ ਹੋਵੇ ਘਰ ਦਾ ਸਿਸਟਮ ਚਲਾਉਣ ਵਾਲੀ, ਚਾਹੇ ਭਾਈ ਹੋਵੇ, ਚਾਹੇ ਬੱਚੇ ਸੰਭਾਲ ਲੈਂਦੇ ਨੇ ਘਰ ਦਾ ਆਉਣ ਜਾਂ ਲੈਣ ਦੇਣ ਦਾ ਸਿਸਟਮ, ਅਤੇ ਆਪਾਂ ਉਹਦੇ ਗੁਣ ਗਾਉਂਦੇ ਹਾਂ ਵੀ ਯਾਰ ਸਾਡਾ ਬੱਚਾ ਜਾਂ ਸਾਡੀ ਮਾਂ ਜਾਂ ਸਾਡਾ ਪਿਓ ਬਹੁਤ ਵਧੀਆ ਘਰ ਨੂੰ ਚਲਾ ਰਿਹਾ ਅਤੇ ਅਸੀਂ ਤਾਂ ਇਹਦਾ ਦਿੱਤਾ ਹੀ ਖਾਂਦੇ ਹਾਂ। ਆਪਾਂ ਆਮ ਕਹਿ ਦਿੰਦੇ ਹਾਂ ਗੱਲ ਇਹ। ਚਲੋ ਉਹ ਵੀ ਹੱਕ ਬਣਦਾ ਵਾ, ਠੀਕ ਆ, ਉਹਦੀ ਸਿਫਤ ਕਰਨੀ ਚੰਗੀ ਗੱਲ ਆ, ਉਹਦਾ ਸਤਿਕਾਰ ਕਰਨਾ। ਅਤੇ ਪਰ ਜਿਹੜੇ ਪ੍ਰਭੂ ਪਰਮਾਤਮਾ ਨੇ ਤੈਨੂੰ ਮਨੁੱਖਾ ਜਨਮ ਦੇ ਕੇ ਤੇਰੇ ਵਾਸਤੇ ਅੰਨ ਪਾਣੀ ਪੈਦਾ ਕਰ ਰਿਹਾ, ਤੈਨੂੰ ਦਾਤਾਂ ਦੇ ਰਿਹਾ, ਮਹਾਰਾਜ ਕਹਿੰਦੇ ਉਹ ਤੋਂ ਤੂੰ ਆਲਸ ਕਰ ਰਿਹਾ, ਉਹਦਾ ਨਾਮ ਹੀ ਨਹੀਂ ਜਪਦਾ, ਉਹਨੂੰ ਕਦੇ ਯਾਦ ਹੀ ਨਹੀਂ ਕੀਤਾ ਜਿਹਨੇ ਤੈਨੂੰ ਇੰਨਾ ਕੁਛ ਦਿੱਤਾ। ਮਹਾਰਾਜ ਕਹਿਣਾ ਕਰਦੇ ਨੇ, ਉਸ ਦੀ ਯਾਦ ਵੱਲੋਂ ਆਲਸ ਕਰਨਾ ਕਿਸੇ ਤਰ੍ਹਾਂ ਦਾ ਵੀ ਫਬਦਾ ਨਹੀਂ, ਤੈਨੂੰ ਚੰਗਾ ਨਹੀਂ ਲੱਗਦਾ, ਇਹ ਤੇਰੇ ਵਾਸਤੇ ਚੰਗਾ ਨਹੀਂ ਹੈ ਭਾਈ ਇਹ। ਤੂੰ ਪ੍ਰਭੂ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਰਤਦਾ ਅਤੇ ਗੁਣ ਤੂੰ ਕਿਸੇ ਦੇ ਹੋਰ ਗਾਉਣਾ। ਪ੍ਰਭੂ ਪਰਮਾਤਮਾ ਦੇ ਨਾਮ ਵੱਲੋਂ ਤੈਨੂੰ ਆਲਸ ਪਈ ਹੋਈ ਆ। ਹੁਣ ਆਪਾਂ ਜਿੰਨੇ ਭੈਣ ਭਰਾ ਬੈਠੇ ਆ, ਆਪਾਂ ਨੂੰ 20 ਮਿੰਟ ਦੀ ਹੁੰਦੀ ਆ ਜੀ, ਆਪਾਂ ਵਿਚਾਰ ਕਰਦੇ ਆ 20 ਕੁ ਮਿੰਟ। ਆ ਬਹਿਣਾ ਔਖਾ ਹੋ ਜਾਣਾ ਆਪਾਂ ਨੂੰ, 20 ਮਿੰਟ ਉੱਠ ਕੇ ਭੱਜਣਾ ਆਪਾਂ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਜਿਹੜੇ ਮਨੁੱਖ ਮਾਲਕ ਪ੍ਰਭੂ ਦੀ ਯਾਦ ਭੁਲਾ ਕੇ ਹੋਰ ਹੋਰ ਕੰਮ ਵਿੱਚ ਰੁੱਝੇ ਰਹਿੰਦੇ ਹਨ ਤੇ ਕੌਡੀ ਬਦਲੇ ਰਤਨ ਤਿਆਗੇ, ਮਹਾਰਾਜ ਕਹਿੰਦੇ ਉਹ ਨਕਾਰੀ ਮਾਇਆ ਦੇ ਵੱਟੇ ਵਿੱਚ ਜਿਹੜੀ ਕਿਸੇ ਕੰਮ ਨਹੀਂ ਆਉਣੀ ਤੇਰੇ, ਇਹ ਛੱਡ ਕੇ ਚਲੇ ਜਾਣਾ ਇਨਸਾਨ ਤੇ ਜਾਂ ਇਹ ਛੱਡ ਜੂਗੀ ਤੈਨੂੰ ਜੀਂਦੇ ਜੀ। ਜੇ ਤੇਰੇ ਕੋਲੇ ਤੂੰ ਹੈਗੀ ਆ ਨਾ ਪ੍ਰਾਪਰਟੀ ਦਾ ਮਾਲਕ ਆ, ਬੈਂਕ ਬੈਲੈਂਸ ਹੈਗਾ ਤੇਰੇ ਕੋਲੇ, ਤੇ ਜਿੰਨਾ ਚਿਰ ਤੇਰੀਆਂ ਚੱਲਦੀਆਂ ਠੀਕ ਆ, ਜਦੋਂ ਥੋੜ੍ਹਾ ਜਿਹਾ ਇੱਧਰੋਂ ਤੇਰਾ ਹੱਥ ਖਿਸਕਿਆ ਨਾ, ਧੀਆਂ ਪੁੱਤਰਾਂ ਨੇ ਲੈ ਲੈਣਾ ਵੀ ਬਾਪੂ ਹੁਣ ਇੱਧਰ ਨਾ ਕਰਾ ਤੇ ਤੂੰ ਪਾਸੇ ਹਟ ਕੇ ਬੈਠ ਇੱਥੇ। ਜਾਂ ਤੂੰ ਛੱਡ ਕੇ ਚਲਿਆ ਗਿਆ ਜਾਂ ਤਾਂ ਇੱਥੋਂ ਤੇਰਿਆਂ ਆਪਣਿਆਂ ਨੇ ਹੀ ਖੋਹ ਲਈਆਂ।
ਮਹਾਰਾਜ ਕਹਿਣਾ ਕਰਦੇ ਨੇ, ਉਹ ਨਕਾਰੀ ਮਾਇਆ ਦੇ ਵੱਟੇ ਵਿੱਚ ਆਪਣਾ ਕੀਮਤੀ ਮਨੁੱਖਾ ਜਨਮ ਗਵਾ ਲੈਂਦੇ ਹਨ। ਉਹ ਰਤਨ ਤਾਂ ਸੁੱਟ ਦਿੰਦੇ ਨੇ, ਪਰ ਕੌਡੀਆਂ ਨੂੰ ਸਾਂਭਦੇ ਹਨ। ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਬਹੁਤ ਕੀਮਤੀ ਇੱਕ ਰਤਨ ਜਵਾਹਰ ਪਦਾਰਥ ਹੈ। ਤੇ ਕੌਡੀਆਂ ਜਿਹੜੀਆਂ ਸਾਡੇ ਨਾਲ ਨਹੀਂ ਨਿਭਣ ਵਾਲੀਆਂ। ਮੈਂ ਕਈ ਮਾਵਾਂ ਦੇਖੀਆਂ ਰੋਂਦੀਆਂ, ਇੱਥੋਂ ਇਲਾਕੇ ਆਪਣੇ ਨੇੜੇ ਦੀ ਮਾਤਾ ਇੱਕ, ਉਹ ਕਹਿੰਦੀ, ਪੁੱਤ, ਮੇਰਾ ਪੁੱਤ ਤਾਂ ਮੇਰੇ ਨੂੰਹ ਪੁੱਤ ਨੇ ਮਾਰਤਾ, ਤੇ ਹੁਣ ਮੈਨੂੰ ਉਹ ਵਿਚਾਰੀ ਨਾ ਧੱਕੇ ਖਾਂਦੀ ਫਿਰਦੀ ਆ, ਇੱਥੇ ਮੰਗਦੀ ਫਿਰਦੀ ਆ ਸ਼ਹਿਰ 'ਚ। ਇਹ ਕੌਡੀਆਂ ਸੰਭਾਲਦਾ ਇਨਸਾਨ ਤੇ ਇਹ ਤਾਂ ਮਿੰਟੋ ਮਿੰਟ ਹੀ ਖੋਹੀਆਂ ਜਾਂਦੀਆਂ ਤੇ ਜੀਵਨ ਦੇਖੋ ਕਿੰਨਾ ਨਾਜ਼ੁਕ ਹੋ ਜਾਂਦਾ ਇਨਸਾਨ ਦਾ। ਮਹਾਰਾਜ ਇੱਥੇ ਇਹੀ ਸਮਝਾਉਂਦੇ ਨੇ ਵੀ ਤੂੰ ਜਿਹੜਾ ਰਤਨ ਆ ਨਾ, ਤੇਰੇ ਨਾਲ ਨਿਭਣ ਵਾਲਾ ਕੀਮਤੀ ਪਦਾਰਥ ਪ੍ਰਭੂ ਪਰਮਾਤਮਾ ਦਾ ਨਾਮ, ਉਹਨੂੰ ਤਾਂ ਤੂੰ ਦੂਰ ਸੁੱਟਿਆ ਹੋਇਆ, ਭੁੱਲਿਆ ਹੋਇਆ ਤੂੰ ਉਹਨੂੰ। ਹੋਰ ਤੂੰ ਆਪਣੇ ਦੁਨਿਆਵੀ ਕਾਰੋਬਾਰ ਤੇ ਕਰਮਕਾਂਡ ਕਰਦਾ ਫਿਰਦਾ ਇਨਸਾਨ, ਬੀਬੀ ਆ ਚਾਹੇ ਭਾਈ ਆ, ਇਨਸਾਨ ਸਾਂਝਾ ਲਫ਼ਜ਼ ਹੈ, ਸਰੀਰ ਚਾਹੇ ਬੀਬੀ ਆ ਚਾਹੇ ਭਾਈ ਆ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਪ੍ਰਭੂ ਤਿਆਗ ਲਾਗ ਅੰਨ ਲੋਭਾ। ਫੇਰ ਉਹੀ ਗੱਲ ਆ ਗਈ ਨਾ, ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਨੂੰ ਛੱਡ ਕੇ ਹੋਰ ਪਦਾਰਥਾਂ ਦੇ ਲੋਭ ਵਿੱਚ ਲੱਗਿਆ ਹੋਇਆ ਦਾਸ ਸਲਾਮ ਕਰਤ ਕਤ ਸੋਭਾ ਦਾ ਭਾਵ ਹੈ ਤੇ ਪਰਮਾਤਮਾ ਦੀ ਦਾਸੀ ਮਾਇਆ ਨੂੰ ਸਲਾਮ ਕੀਤਿਆਂ ਕਿਤੇ ਵੀ ਸੋਭਾ ਨਹੀਂ ਮਿਲ ਸਕਦੀ। ਜੋ ਮਾਇਆ ਆ ਦਾਤਾਂ ਅਕਾਲ ਪੁਰਖ ਵਾਹਿਗੁਰੂ ਦੀਆਂ, ਧੀਆਂ ਪੁੱਤਰ ਨੇ, ਘਰ-ਬਾਰ ਨੇ, ਕਾਰਾਂ ਗੱਡੀਆਂ ਨੇ, ਕੋਠੀਆਂ ਕਾਰਾਂ ਨੇ, ਇਹ ਹੈਗੀ ਮਾਇਆ ਉਹਦੀ ਪ੍ਰਭੂ ਪਰਮਾਤਮਾ ਦੀ, ਇਹ ਤੈਨੂੰ ਦਾਤ ਦਿੱਤੀ ਆ ਤੇ ਤੂੰ ਗੁਣ ਇਹਦੇ ਗਾਉਣਾ, ਇਹਦੇ ਨਾਲ ਤੇਰਾ ਪਿਆਰ ਆ ਤੇ ਇਹਦੇ ਨਾਲ ਪਿਆਰ ਕਰਿਆ। ਮਹਾਰਾਜ ਕਹਿੰਦੇ, ਪਰਮਾਤਮਾ ਦੀ ਦਾਸੀ ਮਾਇਆ ਨੂੰ ਸਲਾਮ ਕੀਤਿਆਂ ਕਿਤੇ ਵੀ ਸੋਭਾ ਨਹੀਂ ਮਿਲ ਸਕਦੀ। ਪਰਮਾਤਮਾ ਦੇ ਨਾਮ ਤੋਂ ਬਿਨਾਂ ਨਹੀਂ ਸੋਭਾ ਮਿਲਣੀ ਜੀ। ਵੀ ਜੇ ਕੋਈ ਕਹੇ ਤਾਂ ਮੈਂ ਹੁਣ ਇੰਨਾ ਕੁਛ ਬਣਾਤਾ ਜੀ, ਮੇਰੀ ਜੱਗ ਵਿੱਚ ਸੋਭਾ ਹੋਊ, ਮੈਂ ਬੱਚਿਆਂ ਵਾਸਤੇ ਉਹ ਬਣਾਤਾ। ਨਾ ਭਾਈ, ਇਹ ਤਾਂ ਚਿੜੀਆਂ ਜਨੌਰ ਵੀ ਕੰਮ ਕਰਦੇ ਨੇ, ਪਸ਼ੂ ਪੰਛੀ ਵੀ ਇਹ ਤਾਂ ਕੰਮ ਕਰਦੇ ਨੇ ਆਪਦੇ ਬੱਚਿਆਂ ਵਾਸਤੇ। ਉਹ ਵੀ ਪਹਿਲਾਂ ਆਲ੍ਹਣਾ ਬਣਾਉਂਦੇ ਨੇ, ਫਿਰ ਆਂਡੇ ਆਉਂਦੇ ਨੇ ਉਹਨਾਂ ਦੇ, ਫਿਰ ਬੱਚੇ ਪਾਲਦੇ ਨੇ। ਉਹ 20-21 ਦਿਨ ਤੱਕ ਪਾਲਦੇ ਆ ਉਹ, ਫਿਰ ਉੱਡਣ ਲੱਗ ਜਾਂਦੇ ਆ ਤਾਂ ਫਿਰ ਉਹ ਪਾਸਾ ਛੱਡਦੇ ਉਹਨਾਂ ਦਾ। ਇਹ ਤਾਂ ਕੰਮ ਪਸ਼ੂ ਪੰਛੀ ਵੀ ਕਰਦੇ ਆ। ਜੇ ਤੂੰ ਇਸੇ ਕੰਮ ਤੇ ਹੀ ਕਹਿ ਦੇਵੇਂ ਮੈਂ ਮੱਲਾਂ ਮਾਰ ਲਈਆਂ ਵੀ ਬੱਚਿਆਂ ਨੂੰ ਹੁਣ ਮੈਂ ਘਰ ਵੀ ਬਣਾ ਤਾ ਤੇ ਮੈਂ ਬੱਚਿਆਂ ਦਾ ਆਹ ਵੀ ਕਰਤਾ, ਉਹ ਵੀ ਕਰਤਾ, ਸੈਟਿੰਗ ਕਰਤੇ, ਸੈਟਲ ਕਰਤੇ, ਇਹ ਤਾਂ ਫਿਰ ਸੈਟਲ ਤਾਂ ਭਾਈ ਪਸ਼ੂ ਪੰਛੀ ਵੀ ਕਰ ਦਿੰਦੇ ਆ। ਗਾਂ ਮੱਝ ਵੀ ਆਪਦੇ ਕਟਰੂ ਨੂੰ ਮਹੀਨਾ 2 ਮਹੀਨੇ ਦੁੱਧ ਪਿਆ ਦਿੰਦੀ ਉਹ ਤੇ ਉਹ ਵੀ ਪਲ ਜਾਂਦਾ। ਪੰਛੀ ਵੀ ਪਾਲ ਲੈਂਦੇ ਨੇ, ਦੇਖਦੇ ਨੇ ਆਪਾਂ। ਫਿਰ ਇੰਨਾ ਕੁ ਕੰਮ ਤਾਂ ਉਹ ਵੀ ਕਰਦੇ ਨੇ, ਫਿਰ ਉਹਨਾਂ ਨਾਲ ਤੇਰੇ 'ਚ ਫਰਕ ਕੋਈ ਨਹੀਂ ਰਿਹਾ ਭਾਈ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਪਰਮਾਤਮਾ ਦੀ ਦਾਸੀ ਮਾਇਆ ਨੂੰ ਸਲਾਮ ਕੀਤਿਆਂ ਕਿਤੇ ਵੀ ਸੋਭਾ ਨਹੀਂ ਮਿਲ ਸਕਦੀ। ਅੰਮ੍ਰਿਤ ਰਸ ਖਾਵੇ ਖਾਨ ਪਾਨ। ਮਹਾਰਾਜ ਕਹਿੰਦੇ ਨੇ, ਹੇ ਭਾਈ, ਕੂਕਰ ਬਿਰਤੀ ਦੇ ਮਨੁੱਖ, ਕੂਕਰ ਮੈਨੇ ਕੁੱਤਾ, ਠੀਕ ਆ ਜੀ, ਆਪਾਂ ਪੰਜਾਬੀ ਦੇ ਵਿੱਚ ਸਮਝ ਲਓ ਵੀ ਕੁੱਤਾ ਬਿਰਤੀ ਦੇ ਮਨੁੱਖ ਆ ਜਿਹੜੇ, ਭੈਣ ਆ ਚਾਹੇ ਭਾਈ ਆ। ਮਹਾਰਾਜ ਕਹਿੰਦੇ ਕੂਕਰ ਬਿਰਤੀ ਦੇ ਮਨੁੱਖ ਸਵਾਦਲੇ ਭੋਜਨ ਖਾਂਦੇ ਹਨ, ਚੰਗੇ ਚੰਗੇ ਖਾਣੇ ਖਾਂਦੇ ਹਨ, ਪੀਣ ਵਾਲੀਆਂ ਚੀਜ਼ਾਂ ਪੀਂਦੇ ਹਨ। ਜਿਨ ਦੀਏ ਤਿਸੇ ਨਾ ਜਾਣੇ ਸੁਆਨ। ਮਹਾਰਾਜ ਕਹਿੰਦੇ ਜਿਹਨੇ ਦਾਤਾਂ ਦਿੱਤੀਆਂ ਨੇ ਇਹ, ਉਸ ਨੂੰ ਉਸ ਪ੍ਰਮਾਤਮਾ ਨੇ ਇਹ ਸਾਰੇ ਪਦਾਰਥ ਦਿੱਤੇ ਹੋਏ ਹਨ, ਪਰ ਕੁੱਤੇ ਦੇ ਸੁਭਾਅ ਵਾਲੇ ਮਨੁੱਖ ਉਸ ਨੂੰ ਜਾਣਦੇ ਪਛਾਣਦੇ ਨਹੀਂ। ਦੇਖੋ ਕਿੱਡੀ ਗੱਲ ਲਿਖੀ ਆ ਮਹਾਰਾਜ ਕਹਿੰਦੇ, ਮਹਾਰਾਜ ਨੇ ਕਿੱਡੀ ਗੱਲ ਲਿਖੀ ਆ ਗੁਰਬਾਣੀ 'ਚ। ਮਹਾਰਾਜ ਕਹਿੰਦੇ ਤੇਰਾ ਕੁੱਤੇ ਵਾਲਾ ਸੁਭਾਅ, ਹੇ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਵੀ ਇਹ ਮਨੁੱਖ ਜੇ ਤੂੰ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸ਼ੁਕਰਾਨਾ ਨਹੀਂ ਕਰਦਾ, ਉਹਦਾ ਸਿਮਰਨ ਨਹੀਂ ਕਰਦਾ ਦੇਣ ਵਾਲੇ ਦਾ, ਕੁੱਤਾ ਬਿਰਤੀ ਆ। ਦੁਬਾਰੇ ਫੇਰ ਸੁਣਾ ਦੇਣਾ ਜੀ, ਜਿਸ ਪਰਮਾਤਮਾ ਨੇ ਇਹ ਸਾਰੇ ਪਦਾਰਥ ਦਿੱਤੇ ਹੋਏ ਹਨ, ਕੁੱਤੇ ਦੇ ਸੁਭਾਅ ਵਾਲੇ ਮਨੁੱਖ ਉਸ ਨੂੰ ਜਾਣਦੇ ਪਛਾਣਦੇ ਵੀ ਨਹੀਂ। ਪ੍ਰਭੂ ਪਰਮਾਤਮਾ ਨੂੰ ਜਾਣਦੇ ਨਹੀਂ, ਪਛਾਣਦੇ ਹੀ ਨਹੀਂ, ਉਹਦੀਆਂ ਦਾਤਾਂ ਦਿੱਤੀਆਂ ਲਈ ਜਾਂਦੇ ਨੇ। ਅੱਗੇ ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ। ਗੁਰੂ ਨਾਨਕ ਸਾਹਿਬ ਜੀ ਆਖਦੇ ਨੇ, ਹੇ ਪ੍ਰਭੂ, ਅਸੀਂ ਜੀਵ ਨਾ ਸ਼ੁਕਰੇ ਹਾਂ, ਵੀ ਤੇਰਾ ਸ਼ੁਕਰ ਨਹੀਂ ਕਰਦੇ ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਦਾ, ਵੀ ਸ਼ੁਕਰ ਆ ਪ੍ਰਮਾਤਮਾ, ਸ਼ੁਕਰ ਆ ਤੇਰਾ ਦਾਤਾਂ ਦਿੱਤੀਆਂ ਦਾ ਸ਼ੁਕਰ ਨਹੀਂ ਕਰਦੇ। ਅਸੀਂ ਗੁਰੂ ਨੂੰ ਲਾਂਭੇ ਦੇਣ ਆ ਜਾਂਦੇ ਹਾਂ। ਮਹਾਰਾਜ ਮੈਂ ਇੰਨੇ ਪਾਠ ਕੀਤੇ, ਮੈਂ ਇੰਨਾ ਮੂਲ ਮੰਤਰ ਕਰਿਆ, ਮੈਂ ਇੰਨਾ ਗੁਰ ਮੰਤਰ ਪੜ੍ਹਿਆ, ਮੇਰਾ ਆਹ ਕੰਮ ਨਹੀਂ ਹੋਇਆ। ਲਾਂਭੇ ਦੇਣ ਆਈਏ ਭਾਈ, ਗੁਰੂ ਦਾ ਸ਼ੁਕਰਾਨਾ ਕਰਨ ਆਈਏ, ਗੁਰੂ ਦਾ ਸ਼ੁਕਰਾਨਾ ਕਰੀਏ ਵੀ ਦਾਤਾ ਤੇਰੀ ਕਿਰਪਾ ਦੇ ਨਾਲ ਬਹੁਤ ਕੁਛ ਹੈ, ਬਹੁਤ ਸੁੱਖ ਭੋਗ ਲਏ, ਐਡੀ ਵੱਡੀ ਤੂੰ ਬਖਸ਼ਿਸ਼ ਕਰਕੇ ਸਾਨੂੰ ਮਨੁੱਖਾ ਜਨਮ ਦਿੱਤਾ ਤੇ ਇਹਦਾ ਪਾਲਣ ਪੋਸ਼ਣ ਕਰ ਰਹੇ ਹੋ ਤੁਸੀਂ।
ਸ਼ੁਕਰ 'ਚ ਆਈਏ, ਗੁਰੂ ਦੇ ਸ਼ੁਕਰ 'ਚ, ਲਾਂਭੇ ਦੇਣ ਨਾ ਆਈਏ। ਮਹਾਰਾਜ ਕਹਿਣਾ ਕਰਦੇ ਨੇ, ਅਸੀਂ ਤਾਂ ਫਿਰ ਲੂਣ ਹਰਾਮੀ ਆ ਜੇ ਉਹਦਾ ਕੀਤੇ ਹੋਏ ਦਾ ਸ਼ੁਕਰਾਨਾ ਨਹੀਂ ਕਰਦੇ। ਉਹਦਾ ਦਿੱਤਾ ਹੋਇਆ ਖਾਂਦੇ ਆ ਪਰ ਅਕਿਰਤ ਘਣ। ਜੇ ਆਪਾਂ ਬਾਹਰੀ ਉਦਾਹਰਨਾਂ ਲਈਏ, ਆਪਾਂ ਕੋਈ ਭੈਣ ਭਰਾ ਮਦਦ ਕਰ ਦੇਵੇ ਆਪਣੀ ਕੋਈ ਲੋੜ ਵੇਲੇ, ਕਿਸੇ ਢਿੱਲ ਮਿੱਥ 'ਚ ਜਾਂ ਕਿਸੇ ਵਿਆਹ ਸ਼ਾਦੀ ਦੇ ਵਿੱਚ ਕੋਈ ਮਦਦ ਕਰ ਦੇਵੇ, ਆਪਾਂ ਉਹਦੇ ਗੁਣ ਗਾਉਂਦੇ ਨਹੀਂ ਥੱਕਦੇ ਵੀ ਫਲਾਨੇ ਬੰਦੇ ਨੇ, ਸਾਡੀ ਧੀ ਨੇ ਜਾਂ ਸਾਡੇ ਭਰਾ ਨੇ ਜਾਂ ਭਰਾ ਭਰਜਾਈ ਨੇ ਜਾਂ ਮਾਮਿਆਂ ਨੇ ਜਾਂ ਚਾਚਿਆਂ ਤਾਇਆਂ ਨੇ ਮਦਦ ਕੀਤੀ ਤੇ ਉਹਨਾਂ ਵਰਗਾ ਕਿਹੜਾ, ਸਾਡੇ ਵਾਸਤੇ ਤਾਂ ਉਹ ਰੱਬ ਆ, ਅਸੀਂ ਕਹਿੰਦੇ ਆ ਨਾ। ਪਰ ਜਿਹੜਾ ਸਾਰੀਆਂ ਦਾਤਾਂ ਦਿੰਦਾ ਹੈ, ਮਹਾਰਾਜ ਕਹਿੰਦੇ ਉਹਦਾ ਵੀ ਸ਼ੁਕਰਾਨਾ ਕਰ ਲਾ। ਲੂਣ ਹਰਾਮੀ ਨਾ ਬਣ, ਦਿੱਤਾ ਹੋਇਆ ਗੁਰੂ ਦਾ ਖਾ ਕੇ ਆਲਸ ਨਾ ਕਰ, ਕਿਸੇ ਦੀ ਹੋਰ ਸਿਫਤ ਸਲਾਹ ਨਾ ਕਰ, ਇਹਦਾ ਸ਼ਰੀਕ ਨਾ ਖੜ੍ਹਾ ਕਰ ਗੁਰੂ ਦਾ ਹੋਰ ਕੋਈ, ਵੀ ਇੱਥੇ ਨਹੀਂ ਗੱਲ ਬਣਦੀ ਤੇ ਉੱਥੇ ਬਣਦੀ ਹੈ। ਸਿੱਧੀ ਜਿਹੀ ਗੱਲ ਕਹਾਂ, ਦੁੱਧ ਪੁੱਤ ਜੋ ਵੀ ਦਾਤਾਂ ਪਦਾਰਥ ਨੇ ਅਕਾਲ ਪੁਰਖ ਵਾਹਿਗੁਰੂ ਦਿੰਦਾ। ਤੇ ਸਾਡੇ ਵਾਲੇ ਕੀ ਕਰਦੇ ਨੇ? ਖੀਰਾਂ ਭਰ ਭਰ ਕੇ, ਕਿਟਲੀਆਂ ਤੇ ਕੇਨੀਆਂ ਭਰ ਭਰ ਖੀਰਾਂ ਦੀਆਂ ਸ਼ੇਖ ਫੱਤੇ ਤੁਰੇ ਫਿਰਦੇ ਨੇ ਵੀ ਉਹ ਮੱਝਾਂ ਦਿੰਦਾ। ਉਹਦਾ ਕੀ ਰੋਲ ਆ ਬਈ? ਉਹ ਤਾਂ ਆਪਾਂ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਆਉਂਦੀ ਆ, ਅੱਗੇ ਗੱਲ ਕਰਾਂਗੇ ਆਪਾਂ ਇਤਿਹਾਸਕ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਵਿੱਚ ਪੂਰਾ ਪੂਰਾ ਹੱਥ ਸੀ ਸ਼ੇਖ ਫੱਤੇ ਦਾ। ਇਤਿਹਾਸ ਦੱਸਦਾ ਜੀ, ਹਿਸਟਰੀ ਆ ਇਹ। ਸ਼ੇਖ ਫੱਤਾ ਹੋ ਗਿਆ, ਚੰਦੂ ਹੋ ਗਿਆ, ਹੋਰ ਬਹੁਤ ਸਾਰੇ ਰਲ ਗਏ ਸੀ। ਖੁਦ ਕਰਕੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਭਰਾ ਵੀ ਰਲ ਗਿਆ ਸੀ ਨਾਲ ਇਹਨਾਂ ਦੇ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ 'ਚ ਬਿਠਾਉਣ ਤੇ, ਸ਼ਹੀਦ ਕਰਾਉਣ ਵਿੱਚ। ਸੋ ਮਹਾਰਾਜ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਜੀ ਆਖਦੇ ਨੇ, ਹੇ ਪ੍ਰਭੂ, ਅਸੀਂ ਜੀਵ ਨਾਸ਼ੁਕਰੇ ਹਾਂ, ਸਾਨੂੰ ਬਖਸ਼ੋ। ਜੀਵਾਂ ਦੇ ਦਿਲ ਦੀ ਜਾਣਨ ਵਾਲੇ ਪ੍ਰਭੂ, ਸਾਨੂੰ ਬਖਸ਼ ਲੈ। ਅਸੀਂ ਨਾਸ਼ੁਕਰੇ ਹਾਂ, ਤੇਰਾ ਦਿੱਤਾ ਖਾ ਕੇ ਤੇਰਾ ਸ਼ੁਕਰਾਨਾ ਨਹੀਂ ਕਰਦੇ, ਤੇਰਾ ਨਾਮ ਨਹੀਂ ਜਪਦੇ, ਮਹਾਰਾਜ ਸਾਨੂੰ ਬਖਸ਼। ਅਰਦਾਸ ਰੂਪੀ ਸ਼ਬਦ ਆ ਇਹ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਪ੍ਰਭ ਕੇ ਚਰਨ ਮਨ ਮਾਹੇ ਧਿਆਨ, ਸਗਲ ਤੀਰਥ ਮੰਜਨ ਇਸ਼ਨਾਨ। ਤੀਰਥਾਂ ਦਾ ਇਸ਼ਨਾਨ ਕਰਨ ਜਾਂਦੇ ਨੇ ਲੋਕ। ਆ ਹਿੰਦੂ ਵੀਰ 68 ਤੀਰਥਾਂ ਦੇ ਇਸ਼ਨਾਨ ਨੂੰ ਜ਼ਿਆਦਾ ਮੰਨਦੇ ਨੇ ਵੀ 68 ਤੀਰਥਾਂ ਦਾ ਇਸ਼ਨਾਨ ਹੋਣਾ ਚਾਹੀਦਾ। ਪਰ ਮਹਾਰਾਜ ਕਹਿੰਦੇ, ਤੇਰੇ 68 ਤੀਰਥਾਂ ਦਾ ਇਸ਼ਨਾਨ ਹੋ ਰਿਹਾ ਜਦੋਂ ਤੂੰ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਦੇ ਬਚਨ ਸੁਣਦਾ, ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ। ਮਹਾਰਾਜ ਇੱਥੇ ਕਹਿਣਾ ਕਰਦੇ ਨੇ, ਪ੍ਰਭ ਕੇ ਚਰਨ ਮਨ ਮਾਹੇ ਧਿਆਨ। ਹੇ ਮੇਰੇ ਵੀਰ, ਆਪਣੇ ਮਨ ਵਿੱਚ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ। ਪਰਮਾਤਮਾ ਦੇ ਚਰਨਾਂ ਦਾ ਧਿਆਨ ਕਿਹੜਾ ਧਰਨਾ? ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ।
ਇੱਕ ਓੰਕਾਰ ਪੜ੍ਹਦੇ ਹਾਂ ਆਪਾਂ, ਇੱਕ ਓੰਕਾਰ ਦਾ ਮਤਲਬ ਇਹ ਆ ਵੀ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਆ ਤੇ ਅਸੀਂ ਵੀ ਜਿੰਨੇ ਜੀਵ ਉਸ ਇੱਕੋ ਦੀ ਹੀ ਅੰਸ਼ ਬੰਸ਼ ਆ। ਸਾਨੂੰ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਕਰਨਾ ਚਾਹੀਦਾ। ਹਾਂ, ਵਿਚਾਰਕ ਧਾਰਾ ਮਤਭੇਦ ਹੁੰਦੇ ਨੇ ਵੀ ਕਿਸੇ ਦੇ ਨਾਲ ਵਿਚਾਰ ਨਹੀਂ ਮਿਲਦੇ, ਘਰ ਪਰਿਵਾਰ ਦੇ ਵਿੱਚ ਵੀ ਨਹੀਂ ਕਈਆਂ ਦੇ ਵਿਚਾਰ ਮਿਲਦੇ ਇੱਕ ਦੂਜੇ ਦੇ ਨਾਲ, ਉਹ ਇੱਕ ਵੱਖਰੀ ਗੱਲ ਹੈ। ਮਹਾਰਾਜ ਕਹਿੰਦੇ ਉਹ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ ਮਨੁੱਖ, ਜਿਵੇਂ ਵੀ ਉਹ ਆਪਣਾ ਜੀਵਨ ਜੀਣਾ ਚਾਹੁੰਦਾ ਜੀ ਲਵੇ, ਪਰ ਤੁਸੀਂ ਉਹਦੇ 'ਤੇ ਥੋਪ ਨਹੀਂ ਸਕਦੇ ਵੀ ਸਾਡੀ ਗੱਲ ਮੰਨ। ਗੁਰਬਾਣੀ ਇਹ ਕਹਿੰਦੀ ਹੈ, ਵਿਚਾਰਕ ਮਤਭੇਦ ਹੋ ਸਕਦੇ ਨੇ ਮਹਾਰਾਜ ਕਹਿੰਦੇ, ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਹੇ ਮੇਰੇ ਵੀਰ, ਆਪਣੇ ਮਨ ਵਿੱਚ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ, ਉਸ ਪ੍ਰਭੂ ਪਰਮਾਤਮਾ ਦੇ ਗੁਣ ਤੇ ਬਚਨ ਸੁਣ ਕੇ ਗੁਣ ਆਪਣੇ ਹਿਰਦੇ ਘਰ ਵਿੱਚ ਪੱਕੇ ਕਰ ਲਾ, ਉਸ ਦੇ ਕਹਿਣੇ ਮੁਤਾਬਕ ਜੀਵਨ ਕਰ ਲਾ। ਤੇ ਫੇਰ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਸਗਲ ਤੀਰਥ ਮੰਜਨ ਇਸ਼ਨਾਨ। ਜਿੰਨੇ ਵੀ ਸੰਸਾਰ ਦੇ ਉੱਤੇ ਤੀਰਥ ਬਣੇ ਹੋਏ ਨੇ, ਉਹਨਾਂ ਦਾ ਇਸ਼ਨਾਨ ਹੋ ਗਿਆ ਗੁਰੂ ਦੇ ਬਚਨ ਸੁਣਨਾ, ਗੁਰੂ ਦੇ ਚਰਨਾਂ ਦਾ ਧਿਆਨ ਧਰਨਾ। ਇੱਕ ਆਪਾਂ ਸਿੱਧੀ ਗੱਲ ਸਮਝ ਲਓ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਬੈਠੇ ਹਾਂ, ਬਸ ਸਾਡੀ ਟਿਕਟਿਕੀ ਇੱਥੇ ਲੱਗੀ ਹੋਵੇ ਵੀ ਸਤਿਗੁਰੂ ਕੀ ਕਹਿੰਦੇ ਨੇ, ਗੁਰੂ ਦੇ ਬਚਨ ਧਿਆਨ ਨਾਲ ਸੁਣੀਏ, ਸਾਡਾ ਸਾਰੇ ਸੰਸਾਰ ਦੇ ਤੀਰਥਾਂ ਦਾ ਇਸ਼ਨਾਨ ਹੋ ਰਿਹਾ ਬੈਠਿਆਂ ਦਾ, ਜਦੋਂ ਗੁਰੂ ਦੀ ਗੱਲ ਮੰਨ ਕੇ ਆਪਾਂ ਜੀਵਨ ਬਸਰ ਕਰਾਂਗੇ। ਜੇ ਹੁਣ ਆਪਾਂ ਗੁਰੂ ਦੀ ਗੱਲ ਸੁਣਦੇ ਨਹੀਂ, ਮੰਨਦੇ ਨਹੀਂ, ਮਨ ਆਈਆਂ ਕਰਦੇ ਹਾਂ ਵੀ ਚੱਲ ਹੁਣ ਮੱਝ ਸੂਈ ਆ ਤੇ ਸੇਖ ਪੱਤੇ ਲੈ ਚੱਲ ਖੀਰ। ਉੱਥੇ ਜੀ ਕੁੱਤਿਆਂ ਦੇ ਪਾਂ ਪਈ ਪਈ ਆ, ਖਾ ਖਾ ਕੇ ਖੀਰ ਮਿੱਠੀ, ਖਾਰਸ ਦੇ ਨਾਲ ਕੁੱਤੇ ਮਰ ਰਹੇ ਨੇ ਵਿਚਾਰੇ ਦਰਵੇਸ਼। ਚਲੋ ਫਿਰ ਬਾਕੀ ਹੋਰ ਲਾ ਲਓ ਜਿੱਧਰ ਨੂੰ ਜੀ ਕਰਦਾ ਕਿਸੇ ਦਾ, ਕਿਉਂਕਿ ਮੈਂ ਵਿਚਰਿਆ ਜੀ ਇਸ ਫੀਲਡ ਦੇ ਵਿੱਚ, ਮੈਂ ਜਾਂਦਾ ਰਿਹਾ ਸਾਰੇ ਥਾਵਾਂ 'ਤੇ। ਜਦੋਂ ਗੁਰੂ ਦਾ ਗਿਆਨ ਮਿਲਿਆ ਉਦੋਂ ਅਕਲ ਆਈ ਆ, ਨਹੀਂ ਤਾਂ ਬੇਅਕਲੇ ਸੀ, ਬੇਅਕਲਾ ਤੁਰਿਆ ਫਿਰਦਾ, ਕਮਲਾ ਹੀ ਤੁਰਿਆ ਫਿਰਦਾ ਹੁੰਦਾ। ਮਹਾਰਾਜ ਕਹਿੰਦੇ ਕਿਤੇ ਇੱਧਰ ਨੂੰ ਆ ਗਿਆ, ਗੁਰੂ ਵੱਲ ਨੂੰ ਮੱਥਾ ਟੇਕਣ ਚਲਿਆ ਗਿਆ, ਕਿਤੇ ਖੀਰ ਚੜਾਉਣ ਚਲਿਆ ਗਿਆ, ਕਿਤੇ ਚੌਂਕੀ ਭਰਨ ਚਲਿਆ ਗਿਆ, ਕਿਤੇ ਰੋਟ ਚੜਾਉਣ ਚਲਿਆ ਗਿਆ, ਕਿਤੇ ਜੜ 'ਤੇ ਤੇਲ ਚੜਾਉਣ ਚਲਿਆ ਗਿਆ। ਮਹਾਰਾਜ ਕਹਿੰਦੇ ਕਮਲਿਆਂ ਦੀ ਤਰ੍ਹਾਂ ਤੁਰੇ ਫਿਰਦੇ ਆ ਤੁਸੀਂ, ਕਿ ਇੱਧਰ ਕਮਲਾ ਹੀ ਫਿਰਦਾ ਹੁੰਦਾ ਨਾ, ਕਿਤੇ ਉੱਧਰ ਨੂੰ ਤੁਰ ਗਿਆ, ਕਿਤੇ ਇੱਧਰ ਨੂੰ ਤੁਰ ਗਿਆ। ਜੇ ਆਪਾਂ ਭੈਣਾਂ ਬੀਬੀਆਂ ਬੈਠੀਆਂ ਨੇ, ਜੇ ਕੋਈ ਬੱਚਾ ਆਪਣਾ ਤੁਰਿਆ ਫਿਰਦਾ ਐਵੇਂ ਹੀ ਇੱਧਰ ਉੱਧਰ, ਤੇ ਆਪਾਂ ਕਹਿ ਦਿੰਦੇ ਲੈ ਕਮਲਿਆਂ ਵਾਂਗੂ ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ ਹੈ। ਕਮਲੇ ਨਾ ਬਣੀਏ ਭਾਈ, ਸਿਆਣੇ ਬਣੀਏ, ਗੁਰੂ ਦੇ ਕਹਿਣੇ ਚੱਲੀਏ। ਮਹਾਰਾਜ ਕਹਿੰਦੇ ਨੇ ਤੇਰਾ ਸਗਲ ਤੀਰਥ ਮੰਜਨ ਇਸ਼ਨਾਨ, ਪ੍ਰਭੂ ਚਰਨਾਂ ਦਾ ਧਿਆਨ ਹੀ ਸਾਰੇ ਤੀਰਥਾਂ ਦਾ ਇਸ਼ਨਾਨ ਹੈ। ਇਹ ਹੁਣ ਗੱਲ ਮੰਨ ਲਈਏ ਆਪਾਂ ਗੁਰੂ ਦੀ ਭਾਈ। ਮਹਾਰਾਜ ਅੱਗੇ ਕਹਿੰਦੇ ਨੇ ਹਰ ਦਿਨ ਹਰ ਸਿਮਰਨ ਮੇਰੇ ਭਾਈ, ਹੇ ਮੇਰੇ ਵੀਰ, ਸਾਰਾ ਦਿਨ ਸਦਾ ਪਰਮਾਤਮਾ ਦਾ ਸਿਮਰਨ ਕਰਿਆ ਕਰ।
ਸਿਮਰਨ ਕਰਿਆ ਕਿਵੇਂ ਕਰ, ਇਹ ਨਹੀਂ ਹੈ ਵੀ ਆਪਣਾ ਕਾਰੋਬਾਰ ਛੱਡ ਕੇ ਬਹਿ ਜਾ ਚੌਂਕੜਾ ਮਾਰ ਕੇ ਜਾਂ ਮਾਲਾ ਫੜ ਕੇ ਬਹਿ ਜਾ, ਭੋਰੇ 'ਚ ਉਤਰ ਜਾ। ਨਾ, ਕਿਤੇ ਨਹੀਂ ਲਿਖਿਆ ਗੁਰਬਾਣੀ ਦੇ ਵਿੱਚ। ਸਤਿਗੁਰਾਂ ਦੀ ਕਿਰਪਾ ਸਦਕਾ ਮੈਂ ਚਾਰ ਪੰਜ ਸਹਿਜ ਪਾਠ ਕੀਤੇ ਆ। 1430 ਅੰਗ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ। ਕਿਤੇ ਵੀ ਨਹੀਂ ਲਿਖਿਆ ਵੀ ਤੂੰ ਵਿਹਲਾ ਬਹਿ ਕੇ ਮਾਲਾ ਫੜ ਲਾ ਤੇ ਬਸ ਰੱਬ ਰੱਬ ਕਰ। ਇਹ ਲਿਖਿਆ ਜ਼ਰੂਰ, ਹਾਥ ਪਾਉ ਸਭ ਕਾਮ ਕਰ, ਚੀਤ ਨਿਰੰਜਨ ਨਾਲ। ਮਹਾਰਾਜ ਕਹਿੰਦੇ ਆਪਣਾ ਕਾਰੋ ਵਿਹਾਰ ਕਰਦਾ ਰਹਿ, ਪ੍ਰਭੂ ਪਰਮਾਤਮਾ ਦੇ ਨਾਲ ਧਿਆਨ ਰੱਖ, ਉਹਨੂੰ ਚੇਤੇ ਵਿੱਚ ਰੱਖ, ਉਹਨੂੰ ਧਿਆਨ 'ਚ ਰੱਖ ਵੀ ਉਹ ਮੈਨੂੰ ਵੇਖ ਰਿਹਾ। ਫਿਰ ਜਦੋਂ ਤੇਰਾ ਧਿਆਨ ਉਹ ਹੋਏਗਾ ਵੀ ਮੈਨੂੰ ਵੇਖ ਰਿਹਾ, ਫਿਰ ਨਿਕਟ ਬੁੱਝੇ ਬੁਰਾ ਕਿਉਂ ਕਰੇ। ਫਿਰ ਮਹਾਰਾਜ ਕਹਿੰਦੇ ਜਦੋਂ ਪ੍ਰਭੂ ਪਰਮਾਤਮਾ ਨੂੰ ਜਿਹੜਾ ਮਨੁੱਖ ਭੈਣ ਭਾਈ ਅੰਗ ਸੰਗ ਜਾਣਦਾ, ਉਹ ਕਿਸੇ ਕਿਸਮ ਦਾ ਮਾੜਾ ਨਹੀਂ ਕਰੇਗਾ, ਨਾ ਬੇਈਮਾਨੀ ਕਰੇਗਾ, ਨਾ ਚੋਰੀ ਕਰੇਗਾ, ਨਾ ਠੱਗੀ ਕਰੇਗਾ, ਨਾ ਕਿਸੇ ਕਿਸਮ ਦਾ ਕੁਕਰਮ ਕਰੇਗਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਹੇ ਮੇਰੇ ਵੀਰ, ਸਾਰਾ ਦਿਨ ਸਦਾ ਪ੍ਰਮਾਤਮਾ ਦਾ ਸਿਮਰਨ ਕਰਿਆ ਕਰ, ਕੋਟ ਜਨਮ ਕੀ ਮਲ ਲਹਿ ਜਾਈ। ਸਾਰਾ ਦਿਨ ਤੂੰ ਸਿਮਰਨ ਕਰੇਗਾ, ਪ੍ਰਭੂ ਪਰਮਾਤਮਾ ਨੂੰ ਧਿਆਨ 'ਚ ਰੱਖੇਗਾ। ਜਿਹੜਾ ਮਨੁੱਖ ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਸ ਦੇ ਕਰੋੜਾਂ ਜਨਮਾਂ ਦੀ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ। ਕਰੋੜਾਂ ਜਨਮਾਂ ਦੀ ਵਿਕਾਰੀ ਮੈਲ ਲੱਗੀ ਹੋਈ ਸੀ ਜਿਹੜੀ, ਮਨ ਵਿਕਾਰੀ ਹੋਈ ਸੀ, ਮਨੁੱਖ ਬਣ ਕੇ ਵੀ ਵਿਕਾਰੀ ਹੋਇਆ ਫਿਰਦਾ। ਮਨੁੱਖ ਲਫ਼ਜ਼ ਸਾਂਝਾ ਜੀ, ਭੈਣ ਭਾਈ ਵਾਸਤੇ, ਦੋਨਾਂ ਵਾਸਤੇ ਉਪਦੇਸ਼ ਹੈ। ਵਿਕਾਰੀ ਬਿਰਤੀ, ਮਾੜਾ ਦੇਖਣਾ, ਮਾੜਾ ਸੁਣਨਾ, ਮਾੜਾ ਬੋਲਣਾ, ਮਾੜੇ ਕੰਮ ਜਿਹੜੇ ਸੰਸਾਰ ਦੇ, ਦੁਨੀਆ ਦੇ ਕਾਨੂੰਨ ਤੋਂ ਵੀ ਉਲਟ ਨੇ ਤੇ ਪਰਮਾਤਮਾ ਦੇ ਕੁਦਰਤ ਦੇ ਕਾਨੂੰਨ ਤੋਂ ਵੀ ਉਲਟ ਨੇ, ਉਹ ਕੰਮ ਕਰਦਾ ਇਨਸਾਨ। ਮਹਾਰਾਜ ਕਹਿਣਾ ਕਰਦੇ ਨੇ, ਜਿਹੜਾ ਮਨੁੱਖ ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਸ ਦੇ ਕਰੋੜਾਂ ਜਨਮਾਂ ਦੀ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ। ਜੇ ਭਾਈ ਹੁਣ ਆਪਣੇ ਜਨਮ ਦੀ ਮੈਲ ਲਾਹੁਣੀ ਆ, ਸੱਚਾ ਸੁੱਚਾ ਜੀਵਨ ਕਰਨਾ, ਤਾਂ ਗੁਰੂ ਨੂੰ ਯਾਦ ਰੱਖ, ਪਰਮਾਤਮਾ ਦਾ ਨਾਮ ਜਪ। ਹਰ ਕੀ ਕਥਾ ਹਿਰਦ ਮਾਹੇ ਵਸਾਈ। ਇਹ ਹਰੀ ਦੀ ਕਥਾ ਜੀ, ਜਿਹੜੇ ਆਪਾਂ ਬਚਨ ਪੜ੍ਹ ਰਹੇ ਹਾਂ ਗੁਰਬਾਣੀ, ਗੁਰੂ ਦੀ ਬਾਣੀ ਆਪਾਂ ਪੜ੍ਹ ਰਹੇ ਹਾਂ ਨਾ, ਇਹ ਹਰੀ ਦੀ ਕਥਾ ਹੈ। ਮਹਾਰਾਜ ਕਹਿੰਦੇ, ਹਰ ਕੀ ਕਥਾ ਹਿਰਦ ਮਾਹੇ ਸਮਾਈ ਵਸਾਈ। ਹੇ ਮੇਰੇ ਭਾਈ, ਜਿਹੜਾ ਮਨੁੱਖ ਪਰਮਾਤਮਾ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਮਨ ਵਾਂਛਤ ਸਗਲੇ ਫਲ ਪਾਈ। ਮਹਾਰਾਜ ਕਹਿੰਦੇ, ਉਹ ਸਾਰੇ ਮਨ ਲੋੜੀਂਦੇ ਫਲ ਪ੍ਰਾਪਤ ਕਰ ਲੈਂਦਾ ਹੈ। ਤੇ ਮਨ ਨੂੰ ਲੋੜੀਂਦੇ ਹੀ ਫਲ ਚਾਹੁੰਦਾ ਇਨਸਾਨ, ਭੈਣ ਆ ਚਾਹੇ ਭਾਈ ਆ, ਉਹ ਮਨ ਨੂੰ ਜਿਹੜੇ ਚੰਗੇ ਲੱਗਦੇ ਵੀ ਮੈਨੂੰ ਆਹ ਚੀਜ਼ ਮਿਲਣੀ ਚਾਹੀਦੀ ਹੈ, ਫਿਰ ਉਹ ਤੇਰੀ ਭਾਈ ਇੱਛਾ ਪੂਰੀ ਕਰ ਦੇਗਾ ਗੁਰੂ।
ਜੀਵਨ ਮਰਨ ਜਨਮ ਪਰਵਾਨ, ਜਾ ਕੇ ਹਿਰਦੈ ਬਸੇ ਭਗਵਾਨ। ਮਹਾਰਾਜ ਕਹਿੰਦੇ, ਹੇ ਭਾਈ, ਜਨਮ ਤੋਂ ਲੈ ਕੇ ਮੌਤ ਤੱਕ ਉਸ ਮਨੁੱਖ ਦਾ ਸਾਰਾ ਜੀਵਨ ਪ੍ਰਭੂ ਦੀ ਹਜ਼ੂਰੀ ਵਿੱਚ ਕਬੂਲ ਹੋ ਜਾਂਦਾ ਹੈ। ਕਿਹਦਾ? ਜਿਸ ਮਨੁੱਖ ਦੇ ਹਿਰਦੇ ਵਿੱਚ ਭਗਵਾਨ ਆ ਵਸਦਾ ਹੈ, ਜਿਹਦੇ ਮਨ ਵਿੱਚ ਪ੍ਰਭੂ ਪਰਮਾਤਮਾ ਸਦਾ ਹੀ ਵਸਦਾ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖਦਾ। ਪਰਮਾਤਮਾ ਨੂੰ ਯਾਦ ਰੱਖਣ ਵਾਲਿਆਂ ਦੀ ਨਿਸ਼ਾਨੀ ਇਹ ਹੈ। ਤੇ ਹੁਣ ਇਹ ਨਾ ਆਪਾਂ ਸਮਝ ਲਈਏ ਵੀ ਹਿਰਦੇ ਵਿੱਚ ਮੈਂ ਤਾਂ ਵਾਹਿਗੁਰੂ ਵਾਹਿਗੁਰੂ ਸਾਰਾ ਦਿਨ ਕਰਦਾ ਹੀ ਰਹਿੰਦਾ ਭਾਈ, ਮੂੰਹੋਂ ਵਾਹਿਗੁਰੂ ਵਾਹਿਗੁਰੂ ਕਰਦਾ। ਤੇ ਮਹਾਰਾਜ ਸਮਝਾਉਂਦੇ ਹੁੰਦੇ ਨੇ, ਜੀਭ ਤਾਂ ਕੈਂਚੀ ਦੀ ਤਰ੍ਹਾਂ ਚੱਲਦੀ ਹੈ। ਠੀਕ ਹੈ ਜੀ, ਬਈ ਲੋਕਾਂ ਨੂੰ, ਭੈਣ ਭਰਾ ਨੂੰ, ਮਾਂ ਪਿਓ ਨੂੰ ਸਿੱਧੇ ਮੂੰਹ ਬੋਲਦਾ ਨਹੀਂ। ਠੀਕ ਹੈ ਜੀ, ਮਨੁੱਖਤਾ ਦੇ ਨਾਲ ਨਫ਼ਰਤ ਆ। ਇਹ ਜਦੋਂ ਮਨੁੱਖਤਾ ਦੇ ਨਾਲ ਪਿਆਰ ਪੈ ਜਾਂਦਾ ਨਾ ਇਨਸਾਨ ਦਾ, ਸਾਰੇ ਰਿਸ਼ਤੇ ਕਾਇਮ ਰੱਖਦਾ, ਫਿਰ ਸਮਝ ਲਓ ਉਹਦੇ 'ਤੇ ਰੱਬ ਦੀ ਕਿਰਪਾ ਵੀ ਉਹਦਾ ਧਿਆਨ ਪ੍ਰਭੂ ਪਰਮਾਤਮਾ ਨਾਲ ਲੱਗਿਆ ਹੋਇਆ, ਜਾਣਦਾ ਹਰ ਵਿੱਚ ਹਰ ਕੋ। ਮਹਾਰਾਜ ਦੀ ਪੰਕਤੀ ਆਉਂਦੀ ਆ ਗੁਰਬਾਣੀ ਦੇ ਵਿੱਚ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਫਿਰ ਸਾਰਿਆਂ ਵਿੱਚ ਰੱਬ ਦਿਖਦਾ ਉਹਨੂੰ। ਇਹ ਨਿਸ਼ਾਨੀ ਆ ਪੱਕੀ ਪਰਮਾਤਮਾ ਦਾ ਨਾਮ ਜਪਣ ਵਾਲੇ ਦੀ। ਕਿਸੇ ਦੇ ਨਾਲ ਬੈਰ ਵਿਰੋਧ ਨਹੀਂ ਕਰਦਾ ਫਿਰ ਇਨਸਾਨ। ਮਹਾਰਾਜ ਕਹਿੰਦੇ ਨੇ, ਜਾ ਕੇ ਹਿਰਦੈ ਬਸੇ ਭਗਵਾਨ, ਜਿਸ ਮਨੁੱਖ ਦੇ ਹਿਰਦੇ ਵਿੱਚ ਭਗਵਾਨ ਆ ਵਸਦਾ ਹੈ, ਕਹੋ ਨਾਨਕ ਸੇਈ ਜਨ ਪੂਰੇ। ਮਹਾਰਾਜ ਕਹਿੰਦੇ, ਹੇ ਗੁਰੂ ਨਾਨਕ, ਉਹੀ ਮਨੁੱਖ ਸਿੱਧੇ ਜੀਵਨ ਵਾਲੇ ਬਣ ਜਾਂਦੇ ਨੇ, ਸੁੱਧ ਜੀਵਨ ਵਾਲੇ ਬਣ ਜਾਂਦੇ ਨੇ, ਸੁੱਧ ਜੀਵਨ ਵਾਲੇ। ਉਹਨਾਂ ਦਾ ਜੀਵਨ ਸੁੱਧ ਹੁੰਦਾ, ਕਿਸੇ ਵੀ ਕਿਸਮ ਦਾ ਉਹਦੇ ਜੀਵਨ ਦੇ ਵਿੱਚ ਊਣਤਾਈ ਨਹੀਂ ਹੁੰਦੀ, ਕਿਸੇ ਵੀ ਕਿਸਮ ਦਾ ਉਹਦੇ ਜੀਵਨ ਦੇ ਵਿੱਚ ਮੜੱਪਣ ਨਹੀਂ ਹੁੰਦਾ ਉਸ ਮਨੁੱਖ ਦੇ। ਮਹਾਰਾਜ ਅੱਗੇ ਕਹਿਣਾ।